ਮੈਂ ਸਾਰੇ ਦੇਸ਼ ਵਾਸੀਆਂ ਨੂੰ ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਸਾਰੇ ਨਿਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੇ ਪਰਮ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਉਹਨਾਂ ਦੇ ਸਾਰੇ ਪਰਿਵਾਰਾਂ ਚ ਸੁੱਖ ਸ਼ਾਂਤੀ ਚੜ੍ਹਦੀ ਕਲਾ ਔਰ ਸਿਹਤ ਆਪੇ ਬਖਸ਼ੇ ਪ੍ਰਮਾਤਮਾ ਔਰ ਇਹਦੇ ਚ ਅੱਜ ਸਾਡੇ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਸਾਰੇ ਆਫੀਸਰ ਤੇ ਮੁਲਾਜ਼ਮਾਂ ਨੇ ਬਹੁਤ ਤੰਦਈ ਨਾਲ ਡਿਊਟੀ ਦੇ ਰਹੇ ਨੇ ਆਲਰੇਡੀ 150 ਦੇ ਕਰੀਬ ਮੰਦਰ ਨੇ ਸਾਡੇ ਜੂਰਿਸਡਿਕਸ਼ਨ ਦੇ ਵਿੱਚ ਔਰ 1000 ਤੋਂ ਵੱਧ ਫੋਰਸ ਅਸੀਂ ਡਿਪਲੋਏ ਕੀਤੀ ਮੰਦਰ ਸਿਕਿਉਰਟੀ ਵਾਸਤੇ ਉਸ ਤੋਂ ਇਲਾਵਾ 32 ਜਗ੍ਹਾ ਨਾਕੇ ਲਾਏ ਔਰ ਟ੍ਰੈਫਿਕ ਦੇ ਅਰੇਂਜਮੈਂਟਸ ਕੀਤੇ ਉਹ ਸਾਰੀ ਜਿਹੜੀ ਫੋਰਸ ਹੈ ਉਹਨੂੰ ਵੀ ਮੈਂ ਮੁਬਾਰਕਬਾਦ ਦੇਣਾ ਔਰ ਸ਼ਾਬਾਸ਼ ਦੇਣਾ ਕਿ ਉਹਨਾਂ ਨੇ ਬਹੁਤ ਤੰਦਈ ਨਾਲ ਔਰ ਇੱਕ ਧਾਰਮਿਕ ਤੌਰ ਤੇ ਸਿਕਿਉਰਟੀ ਨੂੰ ਪੱਖ ਰੱਖਦੇ ਹੋਏ ਟ੍ਰੈਫਿਕ ਦਾ ਪੱਖ ਰੱਖਦੇ ਹੋਏ ਲਾਣ ਨਾਟ ਦਾ ਪੱਖ ਰੱਖਦੇ ਹੋਏ ਬਹੁਤ ਸਵੇਰ ਤੋਂ ਹੁਣ ਤੱਕ ਆਪਣੇ ਇੰਤਾਨ ਦਾ ਹੀ ਨਾ ਡਿਊਟੀ ਕੀਤੀ ਹੈ। ਔਰ ਮੈਂ ਖੀਰ ਦੇ ਵਿੱਚ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਤੁਹਾਡੇ ਵਾਸਤੇ ਜਿਹੜੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹੈ, ਵਚਨਬੱਧ ਹੈ ਕਿ ਅਸੀਂ ਸਿਕਿਉਰ ਬਣਾਉਣਾ ਆਪਣੇ ਏਰੀਏ ਨੂੰ ਔਰ ਸਾਰਿਆਂ ਦੀ ਜਿਹੜੀ ਸਿਕਿਉਰਟੀ ਹੈ ਔਰ ਇਹ ਉਹਨਾਂ ਦਾ ਵੈਲਫੇਅਰ ਹੈ ਉਹ ਸਾਡੇ ਵਾਸਤੇ ਪ੍ਰਾਈਮ ਹੈ।